ਭਾਈ ਮਰਦਾਨਿਆ, ਹੁਣ ਆਪਾਂ ਵਾਪਸ ਹੀ ਤਲਵੰਡੀ ਚੱਲੀਏ। ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਗੁਰੂ ਸਾਹਿਬ, ਆਪਾਂ ਤੇ ਹਲੇ ਕੋਈ ਸੌਦਾ ਸਮਾਨ ਵੀ ਨਹੀਂ ਖਰੀਦਿਆ, ਆਪਾਂ ਜਾ ਕੇ ਪਿਤਾ ਜੀ ਨੂੰ ਕੀ ਦੱਸਾਂਗੇ ਕਿ ਅਸੀਂ ਕੀ ਲੈ ਕੇ ਆਏ ਹਾਂ। ਗੁਰੂ ਸਾਹਿਬ ਨੇ ਬੜੇ ਹੀ ਪਿਆਰ ਦੇ ਨਾਲ ਕਹਿਣ ਲੱਗੇ, ਭਾਈ ਮਰਦਾਨਿਆ, ਜਿਹੜਾ ਸੌਦਾ ਆਪਾਂ 3-4 ਦਿਨ ਇੱਥੇ ਕਰਦੇ ਰਹੇ ਹਾਂ, ਇਸ ਤੋਂ ਵੱਡਾ ਕੋਈ ਸੌਦਾ ਨਹੀਂ ਹੈ, ਇਹੀ ਸੱਚਾ ਸੌਦਾ ਹੈ। ਗੁਰੂ ਸਾਹਿਬ ਨੇ ਉਹ 20 ਰੁਪਿਆਂ ਦੀ ਰਚਨਾ ਇੱਥੇ ਰਚੀ।
ਕੋਈ ਪੁਰਾਤਨ।
ਹਾਂਜੀ, ਇੱਥੋਂ ਗੁਰੂ ਨਾਨਕ ਦੇਵ ਜੀ ਨੇ ਲੰਗਰ ਜਦੋਂ ਤਿਆਰ ਕੀਤਾ ਸੀ, ਫਿਰ ਜਲ ਇੱਥੋਂ ਲਿਆ ਸੀ।
ਅੱਛਾ, ਲੰਗਰ ਤਿਆਰ ਕੀਤਾ ਸੀ, ਜਲਾ ਇਸ ਖੂਹੀ ਤੋਂ ਲਿਆ ਸੀ। ਪਹੁੰਚ ਗਏ ਜੀ ਰਾਏ ਭੋਏ ਦੀ ਤਲਵੰਡੀ ਵਿਖੇ, ਮਹਿਤਾ ਕਾਲੂ। ਤੇ ਲਓ ਜੀ ਦੇਖੋ, ਇੱਥੇ ਸਾਰੇ ਮੋਟਰਸਾਈਕਲ ਤੁਹਾਨੂੰ ਹਾਂਡੇ ਹੀ ਮਿਲਣੇ ਆ। ਤੇ ਵੀਰ ਜੀ ਦੇ ਕਹਿਣ ਦੇ ਮੁਤਾਬਿਕ ਇਹ ਮੋਟਰਸਾਈਕਲ ਅੱਜ ਤੋਂ 10 ਸਾਲ ਪਹਿਲਾਂ ਹੁੰਦਾ ਸੀਗਾ 50,000 ਦਾ, ਤੇ ਹੁਣ ਇਹ ਹੈਗਾ ਜੀ ਤਕਰੀਬਨ 1.5 ਲੱਖ ਦਾ ਜੇ ਨਵਾਂ ਲੈਣਾ ਤੁਸੀਂ। ਤੇ 70 ਸੀਸੀ ਹੈ ਇਹ। ਤੇ ਜਿਵੇਂ ਤੁਹਾਨੂੰ ਮੈਂ ਦੱਸਿਆ, ਜੇ ਤੁਸੀਂ ਇੱਥੋਂ ਦੇ ਪ੍ਰਾਈਸ ਨੂੰ ਇੱਥੋਂ ਦੇ ਰੁਪਈਏ ਨੂੰ ਕੰਪੇਅਰ ਕਰਨਾ, ਇੱਥੋਂ ਦੇ 3 ਰੁਪਈਏ, ਇੰਡੀਆ ਦਾ 1 ਰੁਪਈਆ। ਜੇ ਇਹ ਚੀਜ਼ 1.5 ਲੱਖ ਦੀ ਆ, ਉੱਥੇ 50,000 ਦੀ ਆ। सो 50,000 का ये बाइक मिल जाएगा यहाँ पे आपको, जो कि बहुत अच्छी चीज़ है। मैंने थोड़ा झूठा निकाला पर मैंने वीडियो में नहीं डाला, अब मैं फिर निकालूंगा, फिर डालूंगा। ਸਾਡੇ ਪੂਮਾ ਦੇ ਕੱਪੜੇ ਹੁੰਦੇ, ਇਹਨਾਂ ਨੇ ਪੂਮਾ ਦਾ ਪੰਪ ਲਾਇਆ ਆ। ਅੱਗੇ ਅੱਗੇ ਤੁਹਾਨੂੰ ਐਡੀਡਾਸ ਰੀਬੌਕ ਵੀ ਵਿਖਾਉਨੇ ਆ।
ਇੱਥੇ ਸਭ ਦੇ ਕੁੜਤੇ ਪਜਾਮੇ ਪਾਏ।
ਕੁੜਤੇ ਪਜਾਮੇ ਜੀ, ਕੁੜਤੇ ਪਜਾਮੇ। ਆਹ ਦੇਖੋ ਜੀ ਬੱਸ ਖੜੀ, ਲੋਕਲ ਬੱਸ। ਹਫਤਾ ਬਾਈ ਹੁਣਾਂ ਨਾਲ ਘੁੰਮ ਕੇ ਫਿਰ ਮੈਂ ਲੋਕਲ ਬੱਸਾਂ ਤੇ ਹੋ ਜਾਣਾ, ਫਿਰ ਮੇਰਾ ਹੋ ਜੂ ਐਕਸਪੀਰੀਅੰਸ ਨਾ ਤਕੜਾ। ਲਓ ਜੀ, ਸੱਚਾ ਸੌਦਾ ਦੇ ਆਪਾਂ ਰਾਹ 'ਚ ਪੈ ਗਏ ਆ। ਤੇ ਆਹ ਦੇਖੋ ਇੱਥੇ ਮੰਮੀ ਹੁਣਾਂ ਦੇ ਕਹਿਣ ਮੁਤਾਬਕ ਇਹ ਹੈਗੀਆਂ ਜੀ ਅਮਰੀਕਨ ਕਿੱਕਰਾਂ। ਕਾਫੀ ਪੁਰਾਣੀ ਕਿੱਕਰ ਆ, Punjab 'ਚ ਮੈਂ ਬੜੀ ਘੱਟ ਵੇਖੀ ਆ ਇਹ। ਆਹ ਟੇਢੀ ਹੋਈ ਪਈ ਆ, ਕਾਫੀ ਲੱਗੀਆਂ ਹੋਈਆਂ ਤੇ ਪੱਤਝੜ ਕਰਕੇ ਇਹਨਾਂ ਦੇ ਪੱਤੇ ਹੈ ਨਹੀਂਗੇ ਠੰਡ ਕਰਕੇ। ਉਹ ਬੈਠੇ ਚਿੱਟੇ ਕਬੂਤਰ ਬੈਠੇ ਕਿ ਪਤਾ ਨਹੀਂ ਕੀ ਬੈਠਾ ਉੱਤੇ। ਉਹ ਵੇਖੋ, ਬਗਲੇ ਬੈਠੇ, ਬਗਲੇ ਹੋਣੀ ਬੈਠੇ ਆ।
ਬਗਲੇ ਹੈਗੇ ਨੇ ਬਗਲੇ।
ਤੂੰ ਪਾ ਲਓ। ਰਾਹ 'ਚ ਤੁਰੇ ਜਾਂਦੇ ਸੀਗੇ ਤੇ ਅਮਰੂਦ ਵਾਲਾ ਬਾਈ ਦਿਖਿਆ। ਤੇ ਬਾਈ ਜੀ ਹੁਣਾਂ ਨੇ ਸਾਨੂੰ ਕਿਹਾ ਵੀ ਤੁਸੀਂ ਅਮਰੂਦ ਖਾਓਗੇ? ਅਸੀਂ ਕਿਹਾ ਕਿਉਂ ਨਹੀਂ ਖਾਵਾਂਗੇ, ਅਮਰੂਦ ਫਰੂਟ ਸਾਡੀ ਜਾਨ ਹੈ। ਕੁਦਰਤ ਨਾਲ ਪਿਆਰਾ ਤੇ ਕੁਦਰਤ ਦੇ ਫਲ ਤਾਂ ਸਾਨੂੰ ਬਾਹਲੇ ਸਵਾਦ ਲੱਗਦੇ ਆ।
ਲਓ ਜੀ, SACHA SAUDA ਦੇ ਵਿੱਚ ਆ ਚੁੱਕੇ ਹਾਂ ਜੀ। ਪਿੰਡ ਦਾ ਨਾਮ ਹੀ SACHA SAUDA ਤੇ ਇੱਥੇ ਗੁਰੂ ਨਾਨਕ ਦੇਵ ਜੀ ਨੇ ਕੀਤਾ ਸੀ SACHA SAUDA।
20 ਰੁਪਏ ਦਾ ਲੰਗਰ।
20 ਰੁਪਏ ਦਾ ਲੰਗਰ ਜਿਹੜਾ ਲਾਇਆ ਸੀ, ਜਿਹੜਾ ਅੱਜ ਤੱਕ ਚੱਲਦਾ ਆ ਰਿਹਾ।
ਇੱਥੇ ਅਗਰ ਇੱਕ ਵੀ ਆਏਗਾ ਨਾ, ਉਹਨੂੰ ਵੀ ਇਹ ਗੱਡੀ ਦੇਣਗੇ ਪੁਲਿਸ ਵਾਲੀ। ਇਹ 7 ਸੀਟਰ ਗੱਡੀ ਹੈਗੀ, ਅਗਰ ਇੱਕ ਇਹ ਭਾਈ ਹੋਰੀ ਵੀ ਸਿਰਫ ਬੈਠੇ ਹੁੰਦੇ, ਇਹਨਾਂ ਨੂੰ ਵੀ ਗੱਡੀ ਮਿਲਣੀ ਸੀ। ਹਾਂਜੀ।
ਲਓ ਜੀ, ਖੱਬੇ ਪਾਸੇ ਤੁਹਾਡੇ ਲੈਫਟ ਸਾਈਡ ਤੇ ਗੁਰਦੁਆਰਾ ਸਾਹਿਬ ਦੀ ਪ੍ਰਾਪਰਟੀ ਸ਼ੁਰੂ ਹੋ ਗਈ ਹੈ। ਇੱਥੋਂ ਜਿੱਥੇ ਤਾਰਾਂ ਲੱਗੀਆਂ ਸਾਰਾ ਗੁਰਦੁਆਰਾ ਸਾਹਿਬ ਹੈ। ਤੇ ਤਾਰਾਂ ਲਾਉਣ ਦੀ ਮੇਨ ਵਜ੍ਹਾ
ਮੇਨ ਵਜ੍ਹਾ ਕਿ ਉੱਤੋਂ ਕੋਈ ਟੱਪ ਕੇ ਆਵੇ ਨਾ।
ਟੱਪ ਕੇ ਆਵੇ ਨਾ। ਅੱਛਾ ਜੀ, ਬਸ ਸਿਕਿਉਰਿਟੀ ਵਾਸਤੇ ਹੀ ਹੈ।
ਭਾਜੀ, pakistan 'ਚ ਜਿੰਨੇ ਤੁਹਾਡੇ ਗੁਰਦੁਆਰੇ ਨੇ ਨਾ, ਅਸੀਂ ਬਹੁਤ ਸੰਭਾਲ ਕੀਤੀ ਹੋਈ ਹੈ।
ਬਹੁਤ ਸੰਭਾਲ ਕੀਤੀ ਹੋਈ।
ਹਾਂਜੀ, ਤੇ ਤੁਹਾਡਾ ਜਿੰਨਾ ਇਤਿਹਾਸ ਹੈਗਾ ਉਹ ਸਾਰਾ ਅਸੀਂ ਸੰਭਾਲਿਆ ਹੈ। ਜੋ ਜੋ ਚੀਜ਼ ਮਿਲਦੀ ਅਸੀਂ ਫਿਰ ਜਾ ਕੇ ਉਹਨੂੰ ਅੱਛੇ ਤਰੀਕੇ ਨਾਲ ਮਿਊਜ਼ੀਅਮ 'ਚ ਸੰਭਾਲ ਦਿੰਦੇ ਹਾਂ।
ਹੂੰ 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 ਸੰਭਾਲ ਦਿੰਦੇ ਆ ਜੋ ਵੀ ਪੁਰਾਣੀ। ਇਸ਼ਨਾਨ ਇੱਥੇ ਕਰੀਏ ਕਿ ਨਨਕਾਣਾ ਸਾਹਿਬ ਕਰੀਏ?
ਇੱਥੇ ਵੀ ਕਰ ਲੈਣੀ ਬੇਟਾ।
ਇੱਥੇ ਵੀ ਕਰਨਾ ਨਨਕਾਣਾ ਸਾਹਿਬ ਵੀ? ਇੱਥੇ ਕਿੱਥੇ ਸਰੋਵਰ?
ਆ ਲਿਖਿਆ ਹੈ ਪੁੱਤ।
ਮੈਂ ਕਹਿੰਦਾ ਨਨਕਾਣਾ ਸਾਹਿਬ ਕਰਾਂਗੇ, ਇੱਥੇ ਪੰਜ ਇਸ਼ਨਾਨਾ ਕਰ ਲਈਏ।
ਓਕੇ, ਠੀਕ ਆ ਪੁੱਤ।
ਆ ਜਾਓ ਫਿਰ ਸਰੋਵਰ ਸਾਹਿਬ। ਜੁੱਤੀਆਂ ਕਿੱਥੇ ਲਾਉਣੀਆਂ? ਬਾਹਰ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ, SACHA SAUDA, ਜਿੱਥੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਆਪਦੇ ਪਿਤਾ ਜੀ ਦੇ 20 ਰੁਪਏ ਦਾ SACHA SAUDA ਕੀਤਾ ਸੀ ਤੇ ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ ਸੀ।
ਧਾਰ ਦਿੰਦੇ ਆ।
ਤੇ ਉਹਨਾਂ ਨੂੰ ਤ੍ਰਿਪਤ ਕਰਨ ਲਈ ਪੈਸੇ ਵੀ ਦਿੱਤੇ।
ਇੱਧਰ ਹੀ ਸਰੋਵਰ ਲੱਗਦਾ ਮੈਨੂੰ। ਨਹੀਂ, ਸਰੋਵਰ ਤਾਂ ਖਾਲੀ ਹੈ ਮੰਮੀ, ਸਰੋਵਰ 'ਚ ਪਾਣੀ ਨਹੀਂ ਹੈ। ਆਸੇ ਪਾਸੇ ਪੂਰੀ ਹਰਿਆਲੀ ਆ। ਇਹ ਪੁਰਾਣੀ ਇਮਾਰਤ ਹੈ ਜੀ?
ਹਾਂਜੀ।
ਇਹ ਕਿੰਨੀ ਕੁ ਪੁਰਾਣੀ ਹੈ?
ਇਹ 1837 ਦੀ ਹੈ।
1837 ਦੀ ਇਮਾਰਤ ਹੈ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਹੈ? ਇਹਦੇ ਵਿੱਚ ਕੀ ਹੈ ਅੰਦਰ?
ਗੁਰਦੁਆਰਾ ਸਾਹਿਬ।
ਮਤਲਬ ਅੰਦਰ ਸਰ ਗੁਰਦੁਆਰਾ ਅੰਦਰ ਮੱਥਾ ਟੇਕਣਾ ਇੱਧਰਲੇ ਪਾਸੇ ਹੀ ਆ, ਉਹ ਫਰੰਟ ਇਹ ਹੈ।
ਹਾਂਜੀ। ਹਾਂ।
ਓਕੇ ਓਕੇ, ਠੀਕ ਹੈ ਜੀ। ਤਾਂ ਆਪਾਂ ਇੱਧਰ ਦੀ ਜਾਣਾ ਜੀ ਮੱਥਾ ਟੇਕਣ। ਤੇ ਇਮਾਰਤ 1837 ਦੇ ਵਿੱਚ ਬਣਾਈ ਗਈ ਸੀ। ਤੇ ਇਮਾਰਤ ਬਣਾਈ ਕਿਹਦੇ ਵੱਲੋਂ ਗਈ ਸੀ ਜੀ 1837 'ਚ?
ਮਹਾਰਾਜਾ ਰਣਜੀਤ ਸਿੰਘ।
ਮਹਾਰਾਜਾ ਰਣਜੀਤ ਸਿੰਘ ਜੀ ਦੇ ਵੱਲੋਂ।
ਹਾਂ, ਕੁੰਡਾ ਤਾਂ ਬੱਚੇ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਰੀ ਲੱਗੀ ਹੋਈ ਹੈ।
ਨਾਨਕ ਸਾਚੇ ਸੰਸਾਰ ਪਿਆਰੇ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ਼ ਕੰਤਾ। ਕਾਲ ਪਾਇ ਬ੍ਰਹਮਾ ਅਵਤਰਾ, ਕਾਲ ਪਾਇ ਸਿਵ ਜੂ ਅਵਤਰਾ। ਕਾਲ ਪਾਇ ਕਰ ਵਿਸ਼ਨ ਪ੍ਰਕਾਸ਼ਾ, ਸੋ ਕਾਲ ਕਾ ਕੀਆ ਤਮਾਸ਼ਾ। ਜਵਨ ਕਾਲ ਜੋਗੀ ਸਿਵ ਕੀਓ, ਬੇਦਰਾਜ ਬ੍ਰਹਮਾ ਜੂ ਕੀਓ। ਜਵਨ ਕਾਲ ਸਭ ਜਗਤ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ।
ਨਾਨਕ ਆਦਿ ਜੁਗਾਦਿ ਜੀਉ ਤਮ ਤਮ ਨਾਨਕ ਨਾਨਕ।
ਜਵਨ ਕਾਲ ਸਭ ਲੋਕ ਬਣਾਇਓ, ਬੇਦਰਾਜ ਬ੍ਰਹਮਾ ਬਣਾਇਓ। ਕਾਲ ਪਾਇ ਕਰ ਧਾਰਾ, ਸੋ ਸੰਜੋ ਹਮਾਰਾ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ।
ਪੂਰਨ ਹੋਏ ਚਿੱਤ ਕੀ ਇੱਛਾ। ਤਵ ਚਰਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਕਿਰਪਾਰਾ।
ਤਵ ਚਰਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ।
ਹਮਰੇ ਦੋਸ ਸਭੈ।
ਹਮਰਾ ਦੁਸ਼ਟ ਸਭੈ ਤੁਮ। ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਬਹੁਤ ਹੀ ਵੱਡੇ ਭਾਗਾਂ ਵਾਲੇ ਹੋ ਜੀ। ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੋਈ ਹੈ ਕਿ ਆਪਾਂ ਹਰ ਰੋਜ਼ ਹੀ ਅਰਦਾਸ ਹੁੰਦੀ ਹੈ ਕਿ ਹੇ ਸੱਚੇ ਪਾਤਸ਼ਾਹ, ਉਹਨਾਂ ਵਿਛੜੇ ਹੋਏ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ੋ। ਗੁਰੂ ਸਾਹਿਬ ਨੇ ਅਪਾਰ ਬਖਸ਼ਿਸ਼ ਕੀਤੀ, ਆਪਾਂ ਉਹਨਾਂ ਹੀ ਵਿਛੜੇ ਹੋਏ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਦੀਦਾਰੇ ਕਰ ਰਹੇ ਫਿਰਦੇ ਹਾਂ। ਸੋ ਅੱਜ ਆਪਾਂ ਉਸ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬੈਠੇ ਹਾਂ, ਗੁਰਦੁਆਰਾ ਸ੍ਰੀ SACHA SAUDA ਸਾਹਿਬ, ਜਿੱਥੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਬਾਲ ਜਵਾਨੀ ਦੇ ਵਿੱਚ ਆਏ, ਪਿਤਾ ਮਹਿਤਾ ਕਾਲੂ ਜੀ, ਰਾਏ ਭੋਏ ਦੀ ਤਲਵੰਡੀ, ਜਿੱਥੇ ਅੱਜ ਨਨਕਾਣਾ ਸਾਹਿਬ ਹੈ, ਉੱਥੇ ਦੇ ਰਿਹਾਇਸ਼ੀ ਸਨ। ਗੁਰੂ ਨਾਨਕ ਦੇਵ ਜੀ ਉੱਥੇ ਜਵਾਨ ਹੋਏ, ਉੱਥੇ ਉਹਨਾਂ ਦਾ ਬਚਪਨ ਗੁਜ਼ਰਿਆ। ਗੁਰੂ ਸਾਹਿਬ ਨੂੰ ਬਾਲ ਜਵਾਨੀ ਦੇ ਵਿੱਚ ਪਿਤਾ ਮਹਿਤਾ ਕਾਲੂ ਜੀ ਨੇ 20 ਰੁਪਏ ਦਿੱਤੇ, ਆਖਿਆ ਕਿ ਪੁੱਤਰ, ਹੁਣ ਤੁਸੀਂ ਜਵਾਨ ਹੋ ਗਏ ਹੋ, ਕੋਈ ਜਾ ਕੇ ਆਪਣਾ ਕਾਰੋਬਾਰ, ਕੋਈ ਬਿਜ਼ਨਸ ਕਰੋ, ਉਹਦੇ 'ਚ ਮਨ ਵੀ ਲੱਗਾ ਰਹੇਗਾ ਔਰ ਚਾਰ ਪੈਸੇ ਘਰ ਦੇ ਵਿੱਚ ਕਮਾ ਕੇ ਵੀ ਲੈ ਕੇ ਆਓਗੇ। ਗੁਰੂ ਨਾਨਕ ਦੇਵ ਜੀ ਮਾਤਾ ਪਿਤਾ ਜੀ ਦੀ ਗੱਲ ਨਹੀਂ ਸੀ ਟਾਲਦੇ ਹੁੰਦੇ, ਸਤ ਬਚਨ ਆਖ ਕੇ ਚਲੇ ਜਾਣਾ। ਸੋ ਉਸ ਸਮੇਂ ਜਦੋਂ 20 ਰੁਪਏ ਮਿਲੇ ਪਿਤਾ ਵੱਲੋਂ, ਸਾਥੀ ਭਾਈ ਮਰਦਾਨਾ ਜੀ ਨੂੰ ਲੈ ਕੇ ਇਸ ਸ਼ਹਿਰ ਦੇ ਵਿੱਚ ਆਏ ਸਨ ਗੁਰੂ ਨਾਨਕ ਦੇਵ ਜੀ ਮਹਾਰਾਜ। ਸ਼ਹਿਰ ਦਾ ਪੁਰਾਣਾ ਨਾਮ ਇਤਿਹਾਸਕਾਰ ਲਿਖਦੇ ਨੇ ਮੰਡੀ ਚੂੜਕਾਣਾ। ਮੰਡੀ ਚੂੜਕਾਣਾ ਉਸ ਸਮੇਂ ਦੀ ਇਸ ਇਲਾਕੇ ਦੀ ਬਹੁਤ ਮਸ਼ਹੂਰ ਮੰਡੀ ਲੱਗਦੀ ਸੀ। ਇਸ ਮੰਡੀ ਦਾ ਗੁੜ, ਸ਼ੱਕਰ, ਚੀਨੀ, ਸਬਜ਼ੀਆਂ, ਅਨਾਜ ਬਹੁਤ ਮਸ਼ਹੂਰ ਸਨ। ਵੱਡੇ ਵੱਡੇ ਵਪਾਰੀ ਲੋਕ ਇੱਥੇ ਆ ਕੇ ਵਪਾਰ ਸੌਦਾ ਕਰਦੇ, ਹੋਲਸੇਲ ਦੇ ਵਿੱਚ ਸੌਦਾ ਸਮਾਨ ਖਰੀਦਦੇ। ਗੁਰੂ ਨਾਨਕ ਦੇਵ ਜੀ ਤਲਵੰਡੀ ਤੋਂ ਤੁਰੇ, ਇਸ ਸ਼ਹਿਰ ਦੇ ਵਿੱਚ ਜਦੋਂ ਆਏ, ਮੰਡੀ ਚੂੜਕਾਣਾ ਜਾ ਰਹੇ ਸਨ, ਜਿੱਥੇ ਅੱਜ ਗੁਰਦੁਆਰਾ ਸਾਹਿਬ ਬਣਿਆ ਹੈ। ਉਸ ਸਮੇਂ ਜੰਗਲ ਸੀ, ਮਿੱਟੀ ਦਾ ਇੱਕ ਟਿੱਲਾ ਸੀ, ਟਿੱਲੇ ਦੇ ਉੱਪਰ ਹੀ ਵਣ ਦੇ ਰੁੱਖ ਲੱਗੇ ਹੋਏ ਸਨ। ਇਹਨਾਂ ਰੁੱਖਾਂ ਦੇ ਥੱਲੇ ਹੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਬੰਦਗੀ ਵਾਲੇ ਸਾਧੂ ਸੰਤ ਬੈਠ ਕੇ ਬੰਦਗੀ ਕਰ ਰਹੇ ਸਨ। ਸੋ ਗੁਰੂ ਸਾਹਿਬ ਦੀ ਜਦੋਂ ਨਜ਼ਰ ਪਈ, ਕਹਿਣ ਲੱਗੇ, ਭਾਈ ਮਰਦਾਨਿਆਂ, ਇੱਥੇ ਕੁਝ ਸਾਧੂ ਸੰਤ ਬੈਠੇ ਹਨ, ਅੱਜ ਆਪਾਂ ਵੀ ਥੋੜਾ ਸਮਾਂ ਬੈਠ ਕੇ ਨਾਮ ਸਿਮਰਨ ਕਰਕੇ ਆਪਾਂ ਫਿਰ ਅੱਗੇ ਮੰਡੀ ਵੱਲ ਜਾਵਾਂਗੇ। ਗੁਰੂ ਸਾਹਿਬ ਭਾਈ ਮਰਦਾਨਾ ਜੀ ਨੂੰ ਲੈ ਕੇ ਉਹਨਾਂ ਸਾਧੂ ਸੰਤਾਂ ਦੇ ਨਾਲ ਬੈਠ ਕੇ ਨਾਮ ਸਿਮਰਨ ਕਰਦੇ ਰਹੇ, ਕਾਫੀ ਸਮਾਂ ਬੈਠੇ ਰਹੇ। ਗੁਰੂ ਸਾਹਿਬ ਨੇ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਰਾਹੀਂ ਗੁਰੂ ਸਾਹਿਬ ਨੂੰ ਪਤਾ ਚੱਲਿਆ ਕਿ ਕਾਫੀ ਦਿਨਾਂ ਦੇ ਇੱਥੇ ਭੁੱਖੇ ਪਿਆਸੇ ਬੈਠੇ ਨੇ, ਬੰਦਗੀ 'ਚ ਲੀਨ ਹਨ। ਸੋ ਗੁਰੂ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਭੇਜ ਕੇ ਉਸੇ ਮੰਡੀ ਦੇ ਵਿੱਚੋਂ ਲੰਗਰ ਦੀ ਰਸਦ ਮੰਗਵਾਈ, ਸਾਰੇ ਸਾਧੂਆਂ ਵਾਸਤੇ ਨਵੇਂ ਪੁਸ਼ਾਕ ਮੰਗਵਾਏ, ਲੰਗਰ ਜਿਹਦੇ ਵਿੱਚ ਬਣਾਉਣਾ ਸੀ ਬਰਤਨ ਪਤੀਲੇ ਮੰਗਵਾਏ। ਗੁਰੂ ਸਾਹਿਬ ਨੇ ਇੱਥੇ ਹੀ ਲੰਗਰ ਪ੍ਰਸ਼ਾਦਾ ਆਪਣੇ ਹੱਥੀਂ ਤਿਆਰ ਕਰਵਾਇਆ, ਉਹਨਾਂ ਸਾਧੂਆਂ ਨੂੰ ਲੰਗਰ ਛਕਾਇਆ। ਇਸ ਪਿੰਡ ਦੇ ਵਿੱਚ ਉਸ ਸਮੇਂ ਜਿੰਨੇ ਹੀ ਲੋੜਵੰਦ ਸੰਗਤਾਂ ਪਰਿਵਾਰ ਰਹਿੰਦੇ ਸਨ, ਸਭ ਨੂੰ ਹੀ ਬੁਲਾ ਕੇ ਪੰਗਤ ਦੇ ਵਿੱਚ ਬਿਠਾ ਕੇ ਲੰਗਰ ਪ੍ਰਸ਼ਾਦਾ ਛਕਾਇਆ। ਗੁਰੂ ਸਾਹਿਬ ਇਤਿਹਾਸਕਾਰ ਲਿਖਦੇ ਹਨ ਕਿ 3 ਤੋਂ 4 ਦਿਨ ਲਗਾਤਾਰ ਹੀ ਲੰਗਰ ਦੀ ਸੇਵਾ ਕਰਦੇ ਰਹੇ ਨੇ ਇੱਥੇ। ਉਪਰੰਤ ਗੁਰੂ ਸਾਹਿਬ ਨੇ ਉਹਨਾਂ ਸਾਧੂ ਸੰਤਾਂ ਨੂੰ ਬਿਠਾ ਕੇ ਨਵੇਂ ਪੁਸ਼ਾਕ ਉਹਨਾਂ ਨੂੰ ਭੇਟ ਕਰਕੇ ਇੱਕ ਉਪਦੇਸ਼ ਦਿੱਤੀ, ਹੇ ਸੰਤੋ, ਅਕਾਲ ਪੁਰਖ ਵਾਹਿਗੁਰੂ ਜੀ ਦਾ ਹੁਕਮ ਹੈ ਹਰ ਮਨੁੱਖ ਨੂੰ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸੋ ਆਪ ਜੀ ਵੀ ਆਪਣੇ ਪਰਿਵਾਰਾਂ ਦੇ ਵਿੱਚ ਜਾ ਕੇ ਕਿਰਤ ਕਰਕੇ ਖਾਇਆ ਕਰੋ। ਐ ਨਹੀਂ ਕਿ ਸਿਰਫ ਅਸੀਂ ਜੰਗਲਾਂ ਦੇ ਵਿੱਚ ਬੈਠੇ ਰਹਿਣਾ ਹੈ, ਹੋਰ ਕੋਈ ਕੰਮਕਾਰ ਨਹੀਂ ਕਰਨਾ। ਅਕਾਲ ਪੁਰਖ ਵਾਹਿਗੁਰੂ ਜੀ ਦੇ ਜਿਹੜੇ ਹੁਕਮ ਨੇ ਉਹ ਮੰਨੋ।
ਉਹਦੇ ਵਿੱਚ ਆਪ ਜੀ ਦੇ ਜੀਵਨ ਸਫਲ ਨੇ। ਸੋ ਅੱਜ ਤੋਂ ਬਾਅਦ ਤੁਸੀਂ ਕਿਰਤ ਦੇ ਟਾਈਮ ਕਿਰਤ ਕਰਨੀ ਹੈ ਔਰ ਬੰਦਗੀ ਦੇ ਟਾਈਮ ਬੰਦਗੀ ਕਰਨੀ ਹੈ। ਉਹ ਜੋ ਕੁਛ ਤੁਹਾਡੇ ਕਿਰਤ ਕਮਾਈਆਂ 'ਚ ਦੇਖੋ ਕਿ ਵਾਧੇ ਨੇ, ਅੱਗੇ ਮਨੁੱਖਾਂ ਦੀ ਲੋੜਵੰਦਾਂ ਦੀ ਸੇਵਾ ਕਰਿਆ ਕਰੋ, ਇਹਦੇ 'ਚ ਖੁਸ਼ੀਆਂ ਮਾਣੋਗੇ, ਇਹਦੇ 'ਚ ਆਪ ਜੀ ਦੇ ਜੀਵਨ ਸਫਲ ਨੇ। ਸੋ ਗੁਰੂ ਸਾਹਿਬ ਨੇ ਇੱਥੇ ਉਹਨਾਂ ਨੂੰ ਉਪਦੇਸ਼ ਦੇ ਕੇ ਆਖਣ ਲੱਗੇ, ਭਾਈ ਮਰਦਾਨਿਆ, ਹੁਣ ਆਪਾਂ ਵਾਪਸ ਹੀ ਤਲਵੰਡੀ ਚੱਲੀਏ। ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਗੁਰੂ ਸਾਹਿਬ, ਆਪਾਂ ਤੇ ਹਲੇ ਕੋਈ ਸੌਦਾ ਸਮਾਨ ਵੀ ਨਹੀਂ ਖਰੀਦਿਆ, ਆਪਾਂ ਜਾ ਕੇ ਪਿਤਾ ਜੀ ਨੂੰ ਕੀ ਦੱਸਾਂਗੇ ਕਿ ਅਸੀਂ ਕੀ ਲੈ ਕੇ ਆਏ ਹਾਂ। ਗੁਰੂ ਸਾਹਿਬ ਨੇ ਬੜੇ ਹੀ ਪਿਆਰ ਦੇ ਨਾਲ ਕਹਿਣ ਲੱਗੇ, ਭਾਈ ਮਰਦਾਨਿਆ, ਜਿਹੜਾ ਸੌਦਾ ਆਪਾਂ 3-4 ਦਿਨ ਇੱਥੇ ਕਰਦੇ ਰਹੇ ਹਾਂ, ਇਸ ਤੋਂ ਵੱਡਾ ਕੋਈ ਸੌਦਾ ਨਹੀਂ ਹੈ, ਇਹੀ SACHA SAUDA ਹੈ। ਗੁਰੂ ਸਾਹਿਬ ਨੇ ਉਹ 20 ਰੁਪਿਆਂ ਦੀ ਰਚਨਾ ਇੱਥੇ ਰਚੀ, 20 ਰੁਪਿਆਂ ਦਾ ਲੰਗਰ ਭੁੱਖੇ ਸਾਧੂਆਂ ਨੂੰ ਛਕਾਇਆ, ਇੰਨੇ ਲੋੜਵੰਦਾਂ ਨੂੰ ਛਕਾ ਕੇ ਉਹ SACHA SAUDA ਕਾਇਮ ਕਰ ਗਏ ਨੇ। ਰਹਿੰਦੀ ਦੁਨੀਆ ਤੱਕ ਮੁੱਕਣਾ ਨਹੀਂ, ਚੱਲਦਾ ਰਹੇਗਾ। ਅੱਜ ਪੂਰੇ ਦੁਨੀਆ ਦੇ ਵਿੱਚ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼, ਜਿੱਥੇ ਵੀ ਗੁਰਸਿੱਖ ਵਸ ਰਹੇ ਨੇ, ਗੁਰੂ ਕਾ ਲੰਗਰ ਉਹ 20 ਰੁਪਿਆਂ ਦਾ ਉੱਥੇ ਉੱਥੇ ਚੱਲ ਰਿਹਾ। ਜਿੱਥੇ ਲੋੜ ਹੁੰਦੀ ਹੈ ਗੁਰੂ ਕੇ Sikh ਉੱਥੇ ਪਹਿਲੇ ਜਾ ਕੇ ਖੜੇ ਹੋ ਜਾਂਦੇ ਨੇ, ਸੇਵਾਵਾਂ ਕਰਦੇ ਨੇ। ਸੋ ਗੁਰੂ ਸਾਹਿਬ ਦੀ ਹੀ ਕਿਰਪਾ ਹੈ, ਉਹਦੀ ਹੀ ਕਿਰਪਾ ਦੇ ਨਾਲ ਚੱਲ ਰਿਹਾ ਹੈ। ਸਾਡੀ ਇਹਦੇ 'ਚ ਕੋਈ ਵਡਿਆਈ ਨਹੀਂ ਹੈ। ਆਪਾਂ ਇਹ ਵੀ ਨਾ ਸੋਚੀਏ ਕਿ ਆਪਾਂ ਲੰਗਰ ਦੀ ਸੇਵਾ ਕਰਦੇ ਹਾਂ ਤੇ ਚੱਲ ਰਿਹਾ। 550 ਸਾਲ ਤੋਂ ਹੀ ਚੱਲਦਾ ਆ ਰਿਹਾ, ਚੱਲਦਾ ਹੀ ਰਹੇਗਾ ਰਹਿੰਦੀ ਦੁਨੀਆ ਤੱਕ। ਸੋ ਇਸੇ ਤਰ੍ਹਾਂ ਹੀ ਅਰਦਾਸ ਬੇਨਤੀ ਕਰਿਆ ਕਰੋ, ਹੇ ਸੱਚੇ ਪਾਤਸ਼ਾਹ, ਸਾਨੂੰ ਇਸੇ ਤਰ੍ਹਾਂ ਹੀ ਬਲ ਬੁੱਧੀ ਬਖਸ਼ਣੀ, ਇਸੇ ਤਰ੍ਹਾਂ ਹੀ ਸੇਵਾ ਸੰਭਾਲ ਲੈਣੀ, ਸਾਡੇ ਆਉਣ ਵਾਲੇ ਬੱਚਿਆਂ ਨੂੰ ਨਾਮਦਾਨ ਗੁਰਸਿੱਖੀ ਵਾਲਾ ਜੀਵਨ ਬਖਸ਼ੇ। ਆਉਣ ਵਾਲੇ ਵਕਤਾਂ 'ਚ ਸਾਡੇ ਬੱਚੇ ਗੁਰੂ ਘਰਾਂ ਦੀ ਸੇਵਾ ਸੰਭਾਲ ਕਰਨ। ਸੋ ਆਪਾਂ ਸਾਰੀ ਸੰਗਤ ਨੂੰ ਉਸ ਰੁੱਖ ਦੇ ਵੀ ਦਰਸ਼ਨ ਕਰਾਵਾਂਗੇ ਜਿੱਥੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਭੁੱਖੇ ਸਾਧੂਆਂ ਨੂੰ ਲੰਗਰ ਪ੍ਰਸ਼ਾਦਾ ਛਕਾਇਆ। ਉਹ ਰੁੱਖ ਅੱਜ ਵੀ ਗੁਰੂ ਘਰ ਦੇ ਵਿੱਚ ਹਰਾ ਔਰ ਭਰਾ ਮੌਜੂਦ ਹੈ। ਉਹਦੇ ਦਰਸ਼ਨ ਕਰਕੇ ਆਪਾਂ ਗੁਰੂ ਕਾ ਲੰਗਰ ਪ੍ਰਸ਼ਾਦਾ ਤਿਆਰ ਹੈ, ਉਹ ਛਕਾਂਗੇ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਇਤਿਹਾਸ ਤੁਹਾਨੂੰ ਦੱਸਿਆ, ਇਹ ਰੁੱਖ ਉਦੋਂ ਦਾ ਹੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ।
ਹਾਂਜੀ ਹਾਂਜੀ, ਆਹ ਵਾਲਾ ਰੁੱਖ ਨਾ ਜੀ,
ਇਹ ਵਣ ਵਣ
ਵਣ ਦਾ ਦਰਖਤ,
ਆਓ ਵੀਰ ਜੀ।
ਵਣ ਦਾ ਦਰਖਤ ਹੈ ਜੀ, ਤੇ ਗੁਰੂ ਸਾਹਿਬ ਦੇ ਟਾਈਮ ਦੇ ਪੁਰਾਣਾ ਦਰਖਤ ਹੈ ਇਹ।
ਸੋ ਇੱਥੋਂ ਆਪਾਂ ਦਰਸ਼ਨ ਕਰਾਂਗੇ ਸਰੋਵਰ ਸਾਹਿਬ ਦੇ।
ਸਰੋਵਰ ਹਜੇ ਪਾਣੀ ਹੈ ਨਹੀਂ।
ਪਾਣੀ ਅੱਗੇ ਪਿੱਛੇ ਸੰਗਤ ਨਹੀਂ ਹੁੰਦੀ, ਇੱਥੇ ਡੇਂਗੂ ਦਾ ਵੀ ਬਹੁਤ ਖਤਰਾ ਹੁੰਦਾ, ਫਿਰ ਇਸੇ ਲਈ ਉਹ ਪਾਣੀ ਕੱਢ ਕੇ ਸਾਫ਼ ਕਰਕੇ ਰੱਖ ਦਿੰਦੇ ਉਹਨੂੰ।
ਡੇਂਗੂ ਦਾ
ਜਦੋਂ ਗੁਰਪੁਰਬ ਆਉਂਦਾ ਫਿਰ ਉਹਨੂੰ ਭਰ ਦਿੰਦੇ ਆ।
ਗੁਰਪੁਰਬ ਦੇ ਨੇੜੇ ਬਸ।
ਸੋ ਉਹ ਜਿਹੜੀ ਬਿਲਡਿੰਗ ਨਜ਼ਰ ਆ ਰਹੀ ਹੈ, ਗੁਰੂ ਕਾ ਲੰਗਰ ਹਾਲ, ਜਦੋਂ ਸੰਗਤ ਵਿਸਾਖੀ ਦੇ ਮੇਲੇ ਦੇ ਵਿੱਚ ਬਹੁਤ ਆਉਂਦੀ ਹੈ, ਫਿਰ ਬਾਬਾ ਜੀ ਦੇ ਪ੍ਰਕਾਸ਼ ਦਿਹਾੜੇ 'ਤੇ ਸੰਗਤ ਬਹੁਤ ਆਉਂਦੀ ਹੈ, ਫਿਰ ਗੁਰੂ ਕਾ ਲੰਗਰ ਉੱਥੇ ਚੱਲਦਾ। ਸੋ ਇਹ ਬਾਗ ਨੇ ਗੁਰੂ ਘਰ ਦੇ ਵਿੱਚ।
ਹਾਂਜੀ, ਅਮਰੂਦਾਂ ਦੇ ਬਾਗ।
ਅਮਰੂਦਾਂ ਦੇ ਬਾਗ, ਨਿੰਬੂਆਂ ਦੇ ਮਾਲਟੇ ਲੱਗੇ ਨੇ, ਇੱਕ ਸਾਈਡ ਦੇ ਮਾਲਟੇ ਲੱਗੇ ਨੇ, ਕਾਫੀ ਫਲ ਫਰੂਟ ਗੁਰੂ ਘਰ ਦੇ ਵਿੱਚ ਇੱਥੇ ਜਿਹੜਾ ਪ੍ਰਸ਼ਾਦ ਤੌਰ ਤੇ ਲਾਇਆ ਹੈ, ਜਿਹੜੀ ਸੰਗਤਾਂ ਇੱਥੋਂ ਕਿ ਆਪਾਂ ਬੂਟੇ ਉਹ ਲਾਈਏ ਜਿਹੜੀ ਫਲ ਦੇਵੇ, ਪ੍ਰਸ਼ਾਦ ਤੌਰ ਤੇ ਚੱਲਦਾ ਰਹੇ।
ਫਲ ਦੇਵੇ, ਫਲ ਦੇਵੇ। ਹਾਂਜੀ ਹਾਂਜੀ ਹਾਂਜੀ।
ਸੋ ਇੱਕ ਪੁਰਾਤਨ ਖੂਹੀ ਹੈ ਜੀ।
ਆਹ ਖੂਹੀ ਪੁਰਾਤਨ।
ਹਾਂਜੀ, ਇੱਥੋਂ ਗੁਰੂ ਨਾਨਕ ਦੇਵ ਜੀ ਨੇ ਲੰਗਰ ਜਦੋਂ ਤਿਆਰ ਕੀਤਾ ਸੀ, ਫਿਰ ਜਲ ਇੱਥੋਂ ਲਿਆ ਸੀ।
ਅੱਛਾ, ਲੰਗਰ ਤਿਆਰ ਕੀਤਾ ਸੀ, ਜਲ ਇਸ ਖੂਹੀ ਤੋਂ ਲਿਆ ਸੀ। ਉਹ ਤੁਹਾਨੂੰ ਖੂਹੀ ਦੇ ਦਰਸ਼ਨ ਕਰਾ ਦਈਏ।
ਫਰਜ਼ ਕਰੋ ਲੋ ਕੁਆਲਿਟੀ, ਇੱਕ ਮੀਡੀਅਮ, ਇੱਕ ਸਟੈਂਡਰਡ, ਉਸ ਹਿਸਾਬ ਦੇ ਨਾਲ ਫਿਰ ਤੁਹਾਨੂੰ ਇਹ ਲੈਣਾ ਪੈਣਾ।
ਬਾਬਾ ਜੀ ਆਏ ਪ੍ਰਸ਼ਾਦ ਦੇਣ ਵਾਸਤੇ।
ਇੱਕ ਹੀ ਦੋ ਦੇ ਦਿੰਦੇ ਬਸ ਦੋਨਾਂ ਨੂੰ।
ਹਾਂ, ਮੇਰਾ ਵੀ ਆ ਗਿਆ, ਮੇਰਾ ਵੀ।
ਬਸ ਇਹਨਾਂ ਦਾ ਵੀ ਆ ਗਿਆ।
ਮੇਰੇ ਬਹੁਤ ਬਹੁਤ ਬਹੁਤ।
ਤੇ ਲੈ ਲੈ ਕਵਲ ਦਿੰਦੇ ਸੀਗੇ। ਲੈ ਲਾ ਤੂੰ। ਲੈ ਲੈ, ਤੈਨੂੰ ਤਾਂ ਵੱਡਾ ਦਿੱਤਾ।
ਵੱਡਾ
ਓ ਬੱਲੇ, ਮੇਰੀ ਚੜਾਈ ਆ।
ਨਾ ਬੱਲੇ ਬਈ। ਕਮਲ ਨੂੰ ਤਾਂ।
ਆਲੇ ਰੱਖ ਲੈ ਫਿਰ।
ਲਓ ਜੀ,
ਤੇ ਉਹ ਦਰਖਤ ਤੁਹਾਡੇ ਹੀ ਵੱਢਣ ਦੇ ਨੇ, ਦਰਖਤ ਤੁਹਾਡੇ ਹੀ ਵੱਢ ਰਹੇ।
ਆਪਾਂ ਚੱਲੇ ਆ ਜੀ ਗੁਰਦੁਆਰਾ ਨਨਕਾਣਾ ਸਾਹਿਬ ਹੁਣ, ਤੇ ਸਾਨੂੰ ਮਿਲ ਗਈ ਆ ਉੱਥੇ ਜਾਣ ਵਾਸਤੇ ਨਾਲ ਜਿਪਸੀ, ਪੁਲਿਸ ਦੀ ਜਿਪਸੀ। ਸੋ ਇਹ ਸਾਡੇ ਗਾਰਡ ਵੀ ਆ ਤੇ ਸਾਡੀ ਸਿਕਿਉਰਿਟੀ ਵੀ ਆ, ਇਹ ਸਾਡੇ ਨਾਲ ਨਾਲ ਰਹਿਣਗੇ ਹੁਣ।
ਪੁਲਿਸ, Government police.
Government police ਆ ਇਹ, Punjab ਪੁਲਿਸ।
ਆ ਪਹਿਲੀ ਵਾਰ ਕਾਰਡ ਆਇਆ ਦੇਖਿਆ ਜੀ।
ਤੋੜ ਲਓ, ਤੁਹਾਨੂੰ ਰੱਬ ਦਾ ਵਾਸਤਾ।
ਇੰਨੀ ਭਗਵੰਤ ਮਾਨ ਨੂੰ ਨਹੀਂ ਸਿਕਿਉਰਿਟੀ ਵਿੱਚ ਨਹੀਂ ਸਾਨੂੰ ਮਿਲੀ ਫਿਰਦੀ ਆ। ਪਿਛਲੇ 1 ਘੰਟੇ 'ਚ ਤੀਜੀ ਗੱਡੀ ਆ ਜੀ ਇਹ।
ਮੈਨੂੰ ਲੱਗਦਾ ਭਗਵੰਤ ਮਾਨ ਤੋਂ ਹੀ ਸੁੱਤੇ ਲੱਗਦੇ ਆ।
ਚਲੋ ਬਈ।
ਪਾਸਪੋਰਟ ਫੜ ਲੈ ਭਾਈ।